ਨਿਰਮਲ ਸਿੰਘ ਚੂੰਗ ਆਪ ਲੱਗੇ, ਵਲੰਟੀਅਰ ਮਗਰ ਲੱਗ ਜਾਣ, ਬੀਬੀਆਂ ਨੂੰ ਅਗਲੇ ਪਾਸੇ ਭੇਜ ਦਿਓ ਤੇ ਸਾਡੇ ਜਿਹੜੇ ਭਾਈ ਆ, ਉਹ ਭਾਈ ਮਗਰ ਬੈਠਣ ਦਾ ਯਤਨ ਕਰੋ। ਠੀਕ ਆ, ਗਰਮੀ ਆ, ਪਰ ਭਰਾਵੋ ਕਿਤੇ ਸਾਡੇ ਭਰਾਵੋ ਉਹਦੇ ਨਾਲ ਝੋਨੇ ਦੀ ਫਸਲ ਤਿਆਰ ਹੋਈ ਆ, ਪਰ ਮੰਡੀਆਂ ਦੇ ਵਿੱਚ ਝੋਨਾ 1200-1300 ਰੁਪਈਆ ਘੱਟ ਰੇਟ। ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਉਹ ਕਿਸਾਨਾਂ ਦੇ ਉੱਤੇ ਪਰਾਲੀ ਸਾੜਨ ਤੋਂ ਪਰਚੇ ਕਰਨ ਤੇ ਲੱਗੀ ਆ। ਅਸੀਂ ਕਹਿੰਦੇ ਭਗਵੰਤ ਝੋਨਾ ਭਰਾਵੋ ਪਿਛਲੀ ਵਾਰੀ ਨਾਲੋਂ ਸਸਤਾ, 1200 ਰੁਪਈਆ, 1400 ਰੁਪਈਆ ਵਿਕ ਰਿਹਾ ਤੇ ਇਹ
ਦੇਖੋ, ਜਿਹੜਾ ਡੀਸੀ ਦਫ਼ਤਰ ਆਪਣਾ ਮੋਰਚਾ ਚੱਲਣਾ ਸੀਗਾ 2 ਦਿਨ, ਉਹ ਤੁਹਾਨੂੰ ਪਤਾ ਮੋਰਚਾ ਲੱਗ ਚੁੱਕਾ ਵਾ। ਇੱਕ ਤਾਂ ਸਾਡਾ ਮਸਲਾ ਹੈਗਾ ਵੀ ਜਿਹੜੇ ਸ਼ਹੀਦ ਹੋਏ ਆ ਅੰਦੋਲਨਾਂ 'ਚ ਸਾਡੇ ਕਿਸਾਨ ਮਜ਼ਦੂਰ, ਉਹਨਾਂ ਤੇ ਭਗਵੰਤ ਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਸ਼ਹੀਦਾਂ ਨੂੰ ਮੁਆਵਜ਼ਾ, ਨੌਕਰੀਆਂ ਦਾ ਕਹਿ ਲਓ ਵੀ ਰੋਟੀਆਂ ਸੇਕੀਆਂ, ਪਰ ਅਜੇ ਤੱਕ ਮੁਆਵਜ਼ਾ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ, ਨੌਕਰੀਆਂ ਨਹੀਂ ਮਿਲੀਆਂ ਹੈਗੀਆਂ, ਸਾਰਾ ਕੁਝ ਹੈਗਾ। ਦੂਜਾ ਹੈਗਾ ਵੀ ਪਰਾਲੀ ਵਾਲੇ ਮੁੱਦੇ ਨੂੰ ਲੈ ਕੇ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ, ਤੋਂ ਪਰਾਲੀ ਦਾ ਕੋਈ ਠੋਸ ਹੱਲ ਅਸੀਂ ਕਰਾਉਣ ਵਾਸਤੇ ਅੱਜ ਦਾ ਡੀਸੀ ਦਫ਼ਤਰ ਮੋਰਚਾ ਲਾਇਆ ਹੈਗਾ। ਤੀਜਾ, ਤੁਹਾਨੂੰ ਪਤਾ ਡੀਏਪੀ ਦਾ ਸਾਰੇ ਸੈਂਪਲ ਜਿਹੜੇ ਸੀ ਉਹ ਫੇਲ ਹੋਏ ਹੈਗੇ, ਤੋਂ ਸੈਂਪਲ ਫੇਲ ਹੋਏ ਉਹਨਾਂ ਖਿਲਾਫ ਕੀ ਕਾਰਵਾਈ ਹੋਈ? ਗਾਂਹ ਸੀਜ਼ਨ ਆ ਗਿਆ ਕਣਕ ਦਾ, ਹੁਣ ਡੀਏਪੀ ਸਾਨੂੰ ਮਿਲੂਗੀ, ਇਹਦੇ ਬਾਰੇ ਵੀ ਅਸੀਂ ਆਏ। ਇੱਕ ਭਾਰਤਮਾਲਾ ਯੋਜਨਾ ਤਹਿਤ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਸੜਕਾਂ ਨਿਕਲ ਰਹੀਆਂ ਤੇ ਸੜਕਾਂ ਦਾ ਯੋਗ ਮੁਆਵਜ਼ਾ ਦਿੱਤੇ ਮਜ਼ਦੂਰ ਨੂੰ ਨਹੀਂ ਯੋਗ ਮੁਆਵਜ਼ਾ ਮਿਲ ਰਿਹਾ, ਦੁਕਾਨਾਂ ਢਾਈਆਂ ਜਾ ਰਹੀਆਂ, ਕਿਸਾਨ ਨੂੰ ਨਹੀਂ ਮਿਲਿਆ। 2013 ਐਕਟ 20 ਸਾਲਾਂ ਤੱਕ ਮਜ਼ਦੂਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕਰਦਾ, ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜਿਓਂ ਉਜਾੜਾ ਹੋਵੇ। ਉਹ ਐਕਟ ਲਾਗੂ ਕੀਤੇ ਬਗੈਰ ਧੱਕੇ ਨਾਲ ਪੁਲਿਸ ਰਾਹੀਂ ਜ਼ਮੀਨਾਂ ਧੱਕੇ ਨਾਲ ਕਬਜ਼ੇ ਕੀਤੇ ਜਾ ਰਹੇ। ਉਹ ਕਬਜ਼ੇ ਰੁਕਾਉਣਾ ਹੈ ਵੀ ਜ਼ਬਰਦਸਤੀ ਨਾ ਕਰੋ ਬਈ, ਇਹ ਠੀਕ ਨਹੀਂ ਹੈਗਾ। ਹੋਰ ਲੋਕਲ ਸਾਡੇ ਮੁੱਦੇ, ਅਵਾਰਾ ਪਸ਼ੂਆਂ ਦਾ ਹੱਲ ਕਰਾਉਣਾ, ਜਿਵੇਂ ਤੁਹਾਨੂੰ ਪਤਾ ਨਸ਼ਿਆਂ ਦੀ ਮਾਰ ਆ, ਜਿਵੇਂ ਜਿਹੜੀ ਸਰਕਾਰ ਕਹਿੰਦੀ ਸੀ ਵੀ 4 ਹਫ਼ਤਿਆਂ 'ਚ ਨਸ਼ੇ ਬੰਦ ਕਰਾ ਦਾਂਗੇ, ਹੁਣ ਉਹਨਾਂ ਦੇ ਐਸਐਸਪੀ ਤੇ ਐਸਐਚਓ ਪੂਰੇ ਪੁਲਿਸ ਵਾਲੇ ਨੱਕੋ ਨੱਕ ਨਸ਼ੇ ਵੇਚ ਰਹੇ, ਪੈਸੇ ਇਕੱਠੇ ਕਰ ਰਹੇ ਆ। ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ, ਤੁਹਾਡੇ ਕੋਲ ਖਬਰ ਘੱਟ ਆ। ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾਓ ਨਾ ਪਿੰਡਾਂ 'ਚ, ਤੇ ਰੋਜ਼ ਤੁਹਾਨੂੰ 10 ਡਰੋਨ ਦਿਖਾ ਲਈਏ, ਠੀਕ ਆ। ਤੇ ਡਰੋਨਾਂ ਆਉਂਦਿਆਂ ਦਾ ਵੀ ਇਹਨਾਂ ਨੂੰ ਪਤਾ, ਜਾਂਦਿਆਂ ਦਾ ਵੀ ਪਤਾ, ਟੰਨਾਂ ਨਾਲ ਆਉਂਦੀ ਆ ਤੇ ਕਿਲੋਆਂ 'ਚ ਇਹ ਵੜਦੇ ਆ। ਇਹ ਨਸ਼ਾਬੰਦੀ ਤੇ ਵੀ ਸਵਾਲ ਚੁੱਕਣ ਆਏ ਆ ਵੀ ਨਸ਼ਾਬੰਦੀ ਕਿਉਂ ਨਹੀਂ ਹੋ ਰਹੀ ਆ, ਕਿਉਂ ਸਰਕਾਰ ਫੇਲ ਹੋ ਰਹੀ ਆ। ਤੋ ਕੱਲ ਦਾ ਸਾਡਾ ਰੇਲ ਰੋਕੋ ਆ। ਅਸੀਂ ਨਹੀਂ ਚਾਹਾਂਗੇ, ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਮਸਲਿਆਂ ਦਾ ਹੱਲ ਕਰ ਲਓ, ਨਹੀਂ ਤਾਂ ਮਜਬੂਰਨ ਸਾਨੂੰ ਕੱਲ ਰੇਲ ਜਾਮ ਕਰਨੀ ਪਊਗੀ। ਔਰ ਜਿੱਥੋਂ ਤੱਕ ਅੱਜ ਮੀਡੀਆ 'ਚ ਕੰਗਨਾ ਰਣੌਤ ਜੀ ਦੇ ਬਿਆਨ ਆ ਰਹੇ ਨੇ, ਕੰਗਨਾ ਰਣੌਤ ਜੋ ਕੁਝ ਬੋਲ ਰਹੀ ਆ, ਮੈਨੂੰ ਲੱਗਦਾ ਉਹ ਮਾਨਸਿਕ ਤਣਾਅ 'ਚ ਆ ਜਾਂ ਦੂਜੇ ਪਾਸੇ ਭਾਜਪਾ ਦੀ ਇੱਕ ਸਾਜ਼ਿਸ਼ ਆ। ਕੱਲਾ ਕੰਗਨਾ ਜੀ ਨਹੀਂ, 15-20 ਐਮਪੀ ਹੈਗੇ ਉਹਨਾਂ ਦੇ, ਜਿਹੜੇ ਬੜੇ ਗਿਣੇ ਮੱਥੇ ਢੰਗ ਨਾਲ ਉਹ ਬਿਆਨ ਦਿੰਦੇ ਨੇ, ਉਦੋਂ ਬਾਅਦ ਭਾਜਪਾ ਉਸ ਬਿਆਨਾਂ ਤੋਂ ਪਿੱਛੇ ਹਟ ਜਾਂਦੀ ਆ। ਅਸੀਂ ਪਿਛਲੀ ਵਾਰੀ ਵੀ ਜੇਪੀ ਨੱਡਾ ਜੀ ਨੂੰ ਕਿਹਾ ਸੀ, ਜਿਹੜੇ ਭਾਜਪਾ ਦੇ ਪ੍ਰਧਾਨ ਆ, ਵੀ ਤੁਹਾਡੀ ਐਮਪੀ ਬਿਆਨ ਦੇ ਰਹੀ ਆ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਉਹ ਜਿਹੜੇ ਖੇਤੀ ਕਾਨੂੰਨ ਕਹਿੰਦੇ ਦੁਬਾਰਾ ਲਿਆਂਦੇ ਜਾਣ, ਉਹਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਸਵੈਮ ਮਾਫੀ ਮੰਗ ਕੇ ਵਾਪਸ ਲਏ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਸ ਲਏ, ਆਪ ਇਹਨਾਂ ਨੇ ਕਿਹਾ ਵੀ ਸਾਥੋਂ ਠੀਕ ਨਹੀਂ ਹੋਇਆ, ਪਰ ਉਹਦੀ ਐਮਪੀ ਉਹਦੇ ਹੱਕ 'ਚ ਬੋਲੇ। ਇਹਦੇ ਵਿੱਚ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਆ। ਉਹ ਚਾਹੁੰਦੇ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਲਣ, ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲ ਕੇ ਡੀਰੇਲ ਕਰਨਾ ਚਾਹੁੰਦੇ ਆ। ਉਹ ਨਹੀਂ ਚਾਹੁੰਦੇ ਵੀ ਹੁਣ ਹਰਿਆਣੇ ਵਿੱਚ ਇਲੈਕਸ਼ਨ ਚੱਲ ਰਹੀ ਆ, ਵੀ ਉੱਥੇ ਚਰਚਾ ਹੋ ਜਾਏ ਵੀ ਸ਼ੁਭਕਰਨ ਨੂੰ ਸ਼ਹੀਦ ਕਿਹਨਾਂ ਨੇ ਕੀਤਾ, ਸਾਨੂੰ ਬਾਰਡਰਾਂ ਤੋਂ ਲੰਘਣ ਤੋਂ ਰੋਕਿਆ ਕਿਹਨਾਂ ਨੇ, ਕਿਹਨਾਂ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ, ਕਿਹੜੇ 2014 ਦੇ ਵਿੱਚ ਵਾਅਦੇ ਕਰਦੇ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ। ਉਹ ਮੁੱਦੇ ਰੋਲਣ ਵਾਸਤੇ ਹੋ ਰਹੇ ਆ। ਜਿੱਥੋਂ ਤੱਕ ਅੱਜ ਹੁੱਡਾ ਸਾਹਿਬ ਦਾ ਵੀ ਬਿਆਨ ਮੀਡੀਆ 'ਚ ਆ ਰਿਹਾ ਵੀ ਸਾਡੀ ਸਰਕਾਰ ਆ ਗਈ ਤਾਂ ਅਸੀਂ ਰਸਤੇ ਖੋਲ੍ਹ ਕੇ ਦਿੱਲੀ ਜਾਣ ਦਿਆਂਗੇ। ਇਹ ਤਾਂ ਜੋ ਕੁਝ ਰਾਹੁਲ ਜੀ ਬੋਲਣ ਡਏ ਆ, ਜਿੱਦਣ ਉਹਨਾਂ ਦੀ ਸੱਤਾ ਆਈ ਫਿਰ ਪਤਾ ਲੱਗੂ ਵੀ ਸਾਡੀਆਂ ਗੱਲਾਂ ਪੂਰੀਆਂ ਹੁੰਦੀਆਂ ਕਿ ਨਹੀਂ, ਜਾਂ ਜਿੱਦਣ ਹੁੱਡਾ ਸਾਹਿਬ ਦੀ ਹਰਿਆਣੇ 'ਚ ਸਰਕਾਰ ਆਈ, ਜੋ ਕੁਝ ਉਹ ਬੋਲ ਰਹੇ ਨੇ ਪਤਾ ਉਦੋਂ ਲੱਗੂ ਜੇ ਕਰਕੇ ਵਿਖਾਉਂਦੇ ਆ, ਨਹੀਂ ਤੇ ਸੱਤਾ ਤੋਂ ਬਾਹਰ ਰਹੀਆਂ ਪਾਰਟੀਆਂ ਬਹੁਤ ਕੁਝ ਪਹਿਲੋਂ ਬੋਲਦੀਆਂ। ਭਾਜਪਾ ਵੀ 2014 ਤੋਂ ਪਹਿਲੋਂ ਸਾਡੇ ਨਾਲ ਇਕੱਠੇ ਧਰਨੇ ਮੁਜ਼ਾਹਰੇ ਕਰਦੀ ਹੁੰਦੀ ਸੀ ਤੇ ਇਕੱਠੇ ਸਾਡੇ ਨਾਲ ਵਾਅਦੇ ਕਰਦੇ ਸੀ, ਪਰ ਜਦੋਂ ਸੱਤਾ 'ਚ ਆਉਂਦੀਆਂ ਪਾਰਟੀਆਂ ਫਿਰ ਮੁੱਕਰ ਜਾਂਦੀਆਂ ਨੇ।
ਹਾਂਜੀ ਮੈਂ ਆਪਣਾ ਨਾਮ ਦੱਸ ਕੇ ਜਿਹੜਾ ਅੱਜ ਪ੍ਰਦਰਸ਼ਨ ਹੈ ਦੁਬਾਰਾ ਕੀਤਾ ਜਾ ਰਿਹਾ ਪੰਜਾਬ 'ਚ, ਕੀ ਕਹਿਣਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਅੱਜ ਸਾਡਾ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਉੱਤੇ ਜਿਹੜਾ ਧਰਨਾ ਆ, ਸਾਡੇ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਸਰਕਾਰ ਮੁਆਵਜ਼ਾ ਮੰਨੀ ਸੀ, ਪਰ ਅਜੇ ਤੱਕ ਜਿਹੜਾ ਮੁਆਵਜ਼ਾ ਸਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਆ ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਹਨਾਂ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਸਰਕਾਰ ਨੇ ਵਾਅਦਾ ਕੀਤਾ ਸੀਗਾ। ਤੋਂ ਬਹੁਤ ਸਾਰੇ ਕੇਸ ਜਿਹੜੇ ਆ ਪੈਂਡਿੰਗ ਪਏ ਆ। ਪੰਜਾਬ ਦੇ ਵਿੱਚ ਇਸ ਵੇਲੇ ਪੈਂਡੀ ਸੀਜ਼ਨ ਸ਼ੁਰੂ ਆ। ਸੁਪਰਫਾਈਨ ਕੁਆਲਿਟੀ ਝੋਨੇ ਦੀ ਜਿਹੜੀ ਆ ਪੈਦਾ ਕੀਤੀ ਆ ਕਿਸਾਨ ਮਜ਼ਦੂਰ ਨੇ, ਤੇ ਉਹ ਜਿਹੜਾ ਝੋਨਾ ਵਾ ਮਾਰਕੀਟ ਦੇ ਵਿੱਚ ਪਿਛਲੀ ਵਾਰੀ ਨਾਲੋਂ 1000 1200 ਰੁਪਈਆ ਘੱਟ ਕੀਮਤ ਦੇ ਉੱਤੇ ਜਿਹੜਾ ਉਹ ਝੋਨਾ ਵਿਕ ਰਿਹਾ। ਤੇ ਜਦ ਕਿ ਕੇਂਦਰ ਸਰਕਾਰ ਨੇ ਜਿਹੜੀ ਸ਼ਿਪਮੈਂਟ ਲਾਈ ਸੀ ਉਹ ਉਹਨਾਂ ਨੇ ਖਤਮ ਕਰ ਦਿੱਤੀ ਆ, ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਇਹਦੇ ਤੇ ਮੂਕ ਦਰਸ਼ਕ ਬਣ ਕੇ ਕਿਸਾਨਾਂ ਦੀ ਲੁੱਟ ਕਰਵਾ ਰਹੀ ਆ। ਸਾਡੀ ਮੰਗ ਹੈ ਕਿ ਭਗਵੰਤ ਮਾਨ ਸਰਕਾਰ ਜੇ ਵਾਕਿਆ ਹੀ ਕਿਸਾਨਾਂ ਦੀ ਸਰਕਾਰ ਆ ਤੇ ਫਿਰ ਜਿਹੜਾ ਵਾ ਪਿਛਲੀ ਵਾਰੀ ਨਾਲੋਂ ਝੋਨਾ ਜਿਹੜਾ ਐਤਕੀ ਸਸਤਾ ਵਿਕ ਰਿਹਾ, ਇਹਦਾ ਲੋਕਾਂ ਨੂੰ ਜਵਾਬ ਦੇਵੇ। ਹਾਂ, ਇਸ ਤੋਂ ਅਗਲੇ ਪਾਸੇ ਕਣਕ ਦੀ ਬਿਜਾਈ ਸ਼ੁਰੂ ਹੋਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚ ਅੱਜ ਵੀ ਜਿਹੜੀ ਆ ਇੰਨੀ ਕਿੱਲਤ ਆ ਕਿ ਕਿਸਾਨ ਜਿਹੜਾ ਵਾ ਡੀਏਪੀ ਨੂੰ ਮਤਲਬ ਕਿ ਖਰੀਦ ਕੇ ਉਹਨੇ ਕਣਕ ਬੀਜਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚੋਂ ਕਿਤੇ ਮਿਲ ਨਹੀਂ ਰਹੀ। ਜੇ ਕਿਤੇ ਉਹ ਮਿਲ ਰਹੀ ਆ ਤੇ ਉਹ ਬਲੈਕ ਦੇ ਵਿੱਚ ਮਿਲ ਰਹੀ ਹੈ। ਇੰਨੀ ਉਹਦੀ ਬਲੈਕ ਜਿਹੜੀ ਡੀਏਪੀ ਦੀ ਹੋ ਰਹੀ ਆ, ਉਹਦੇ ਨਾਲ ਜਿਹੜਾ ਵਾ ਮਤਲਬ ਕਿ ਮਾਰਕੀਟ ਦੇ ਵਿੱਚੋਂ 5-500 ਰੁਪਏ ਦਾ ਕਿਸਾਨਾਂ ਦੀ ਜਿਹੜੀ ਆ ਲੁੱਟ ਕੀਤੀ ਜਾਂਦੀ ਆ ਤੇ ਜਿਹੜੀਆਂ ਗੈਰ ਮਿਆਰੀ ਚੀਜ਼ਾਂ ਵਾ ਉਹ ਕਿਸਾਨ ਦੇ ਪੱਲੇ ਪਾਈਆਂ ਜਾਂਦੀਆਂ ਤੇ ਕਿਸਾਨ ਦੇ ਉੱਤੇ ਦੋਸ਼ ਵੀ ਲਾਇਆ ਜਾਂਦਾ ਕਿ ਕਿਸਾਨ ਨੇ ਜਿਹੜੀ ਆ ਹਵਾ ਪਾਣੀ ਜਿਹੜਾ ਦੂਸ਼ਿਤ ਕਰ ਦਿੱਤਾ। ਤੇ ਇਹਦੇ ਪਿੱਛੇ ਵੇਖਣ ਵਾਲੀ ਗੱਲ ਹੈ ਕਿ ਕਿਸਾਨ ਨੂੰ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ, ਜਬਰੀ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ, ਕਿਸਾਨ ਨੂੰ ਮਜਬੂਰ ਕੀਤਾ ਜਾਂਦਾ ਕਿ ਖੇਤਾਂ ਦੇ ਵਿੱਚ ਜਿਹੜਾ ਉਹ ਕੈਮੀਕਲ ਜਿਹੜਾ ਵਾ ਉਹ ਪਾਇਆ ਜਾਵੇ। ਤੇ ਇਸ ਕਰਕੇ ਸਾਡੀ ਮੰਗ ਹੈ ਕਿ ਭਗਵੰਤ ਮਾਨ ਸਰਕਾਰ ਇਹਦੇ ਤੇ ਜਿਹੜਾ ਵਾ ਫੌਰੀ ਐਕਸ਼ਨ ਕਰਕੇ ਡੀਏਪੀ ਦੀ ਬਲੈਕ ਜਿਹੜੀ ਆ ਉਹ ਬੰਦ ਕਰਵਾਵੇ।
ਰਣਜੀਤ ਜੀ, ਕੰਗਣਾ ਰਣੌਤ ਦਾ ਬਿਆਨ ਆਇਆ ਇੱਕ ਵਾਰ ਫਿਰ ਤੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੰਗਣਾ ਰਣੌਤ ਦਾ ਬਿਆਨ ਆਇਆ ਵਾ। ਬੀਬੀ ਕੰਗਣਾ ਰਣੌਤ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਆ, ਉਸ ਪਾਰਟੀ ਦਾ ਏਜੰਡਾ ਆ ਤੇ ਉਹ ਆਪਣੀ ਪਾਰਟੀ ਦੇ ਏਜੰਡੇ ਅਨੁਸਾਰ ਹੀ ਬੋਲੂਗੀ। ਸਾਡੇ ਦੇਸ਼ ਦੀ ਬੇਟੀ ਆ, ਅਸੀਂ ਚਾਹੁੰਦੇ ਆ ਕਿ ਪਹਿਲੇ ਉਹ ਬੀਬੀ ਜਿਹੜੀ ਆ ਇੱਕ ਸਧਾਰਨ ਸਾਡੇ ਦੇਸ਼ ਦੀ ਬੇਟੀ ਸੀ, ਅੱਜ ਦੇਸ਼ ਦੇ ਲੋਕਾਂ ਨੇ ਉਹਨੂੰ ਮਾਣ ਸਤਿਕਾਰ ਬਖਸ਼ਿਆ, ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਤੇ ਜੇ ਮਤਲਬ ਕਿ ਉਹਦਾ ਕੋਈ ਗਾਂਹ ਉਹਦੀ ਬੋਲਬਾਣੀ ਦੇ ਵਿੱਚ ਸੁਧਾਰ ਨਹੀਂ ਆਉਂਦਾ ਤੇ ਫਿਰ ਲੋਕ ਫੈਸਲਾ ਕਰ ਲੈਂਦੇ ਹੁੰਦੇ ਆ। ਫਿਰ ਪਾਰਲੀਮੈਂਟ ਦੇ ਵਿੱਚ ਬਹਿਣ ਦਾ ਜੇ ਉਹਨੂੰ ਐਰਕਾ ਮੌਕਾ ਦਿੱਤਾ, ਗਾਂਹ ਲੋਕ ਮੌਕੇ ਨਹੀਂ ਦਿੰਦੇ ਹੁੰਦੇ। ਤਾਂ ਬੀਬੀ ਨੂੰ ਜਿਹੜਾ ਵਾ ਆਪਣੇ ਚੰਗੀ ਸੂਝ-ਬੂਝ ਦੇ ਵਿੱਚੋਂ ਕੋਈ ਜੇ ਲੋਕਾਂ ਨੇ ਮਾਣ ਸਤਿਕਾਰ ਬਖਸ਼ਿਆ ਤੇ ਚੰਗੀ ਜਿਹੜੀ ਆ ਲੋਕਾਂ ਵਾਸਤੇ ਕੋਈ ਪੋਜ਼ਿਟਿਵ ਗੱਲ ਕਰਨੀ ਚਾਹੀਦੀ ਆ, ਨਾ ਕਿ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤਣਾ ਚਾਹੀਦਾ।